ਝੋਨੇ ਦੀ ਆਮਦ ਸ਼ੁਰੂ, ਵਿਧਾਇਕ ਜੋੜਾਮਾਜਰਾ ਨੇ ਪਲੇਠੀ ਦੀ ਢੇਰੀ ਦੀ ਬੋਲੀ ਕਰਵਾ ਕੇ ਕਰਵਾਈ ਖਰੀਦ ਸ਼ੁਰੂ। ਪੰਜਾਬ ਦੀਆਂ ਦਾਣਾ ਮੰਡੀਆਂ ਵਿੱਚ ਝੋਨੇ ਦੀ ਫਸਲ ਦੀ ਜਿਹੜੀ ਆਮਦ ਹੈ ਸ਼ੁਰੂ ਹੋ ਗਈ ਹੈ ਤੇ ਪੰਜਾਬ ਸਰਕਾਰ ਵੱਲੋਂ ਸਰਕਾਰੀ ਬੋਲੀ ਜਿਹੜੀ ਹੈ ਸ਼ੁਰੂ ਕਰਾਉਣ ਦੀਆਂ ਹਦਾਇਤਾਂ ਤੇ ਸਮਾਣਾ ਦੀ ਅਨਾਜ ਮੰਡੀ ਵਿੱਚ ਹਲਕਾ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਨੇ ਝੋਨੇ ਦੀ ਪਲੇਠੀ ਦੀ ਢੇਰੀ ਦੀ ਜਿਹੜੀ ਹੈ ਬੋਲੀ ਕਰਵਾ ਕੇ ਖਰੀਦ ਸ਼ੁਰੂ ਕਰਵਾਈ ਹੈ। ਇਸ ਮੌਕੇ ਉਹਨਾਂ ਦੇ ਨਾਲ ਸਮਾਣਾ ਦੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਬਲਕਾਰ ਸਿੰਘ ਗੱਜੂ ਮਾਜਰਾ ਵੀ ਮੌਜੂਦ ਸਨ। ਚੇਤਨ ਸਿੰਘ ਜੋੜਾਮਾਜਰਾ ਨੇ ਕਿਹਾ ਕਿ ਖਰੀਦ ਕੇਂਦਰਾਂ ਵਿੱਚ ਪੁਖਤਾ ਜਿਹੜੇ ਪ੍ਰਬੰਧ ਨੇ ਮੁਕੰਮਲ ਕੀਤੇ ਗਏ ਹਨ, ਲਿਫਟਿੰਗ ਅਤੇ ਆਦਿ ਦੇ ਵੱਲੋਂ ਕੋਈ ਵੀ ਨਾਲੋਂ ਨਾਲ ਹੀ ਹੋਵੇਗੀ। ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੀ ਫਸਲ ਜਿਹੜੀ ਹੈ ਪਕਾ ਕੇ ਹੀ ਮੰਡੀਆਂ ਦੇ ਵਿੱਚ ਲੈ ਕੇ ਆਣ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ੱਕਤ ਹੈ ਨਾ ਝੱਲਣੀ ਪਵੇ। ਉਹਨਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਜਿਹੜੀ ਹੈ ਸਰਕਾਰ ਹੈ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਹੈ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਮੁਸ਼ੱਕਤਾਂ ਜਿਹੜੀਆਂ ਨੇ ਨਹੀਂ ਝੱਲਣੀਆਂ ਪੈਣਗੀਆਂ। ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਰਿੰਦਰ ਕੁਮਾਰ ਗਰਗ ਵੀ ਜਿਹੜੇ ਨੇ ਉੱਥੇ ਮੌਜੂਦ ਰਹੇ ਨੇ ਤੇ ਵਾਈਸ ਪ੍ਰਧਾਨ ਜਿਹੜੇ ਕਸ਼ਮੀਰ ਸਿੰਘ ਰਾਜਲਾ, ਸੈਕਟਰੀ ਪਵਨ ਤੂਰੀ, ਕੈਸ਼ੀਅਰ ਪਵਨ ਕੁਮਾਰ, ਸਰਪ੍ਰਸਤ ਸੰਦੀਪ ਸਿੰਗਲਾ ਤੇ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਮਾਰਕੀਟ ਕਮੇਟੀ ਦੇ ਨਾਲ ਜੁੜੇ ਹੋਏ ਅਹੁਦੇਦਾਰ ਨੇ ਉਹ ਵੀ ਉੱਥੇ ਮੌਜੂਦ ਸਨ। ਦੇਖ ਸਕਦੇ ਹੋ ਕਿ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਅਪੀਲ ਕੀਤੀ ਗਈ ਹੈ ਕਿਸਾਨਾਂ ਨੂੰ ਕਿ ਜਿਹੜੀ ਆਪਣੀ ਫਸਲ ਹੈ ਉਸ ਨੂੰ ਮੰਡੀ ਦੇ ਵਿੱਚ ਪੂਰੀ ਤਰ੍ਹਾਂ ਪਕਾ ਕੇ ਲੈ ਕੇ ਆਓ ਤੇ ਸਰਕਾਰ ਜਿਹੜੀ ਤੁਹਾਡੀ ਫਸਲ ਹੈ ਇੱਕ ਇੱਕ ਦਾਣਾ ਆਪਣੇ ਕੋਲ ਲਵੂਗੀ, ਕਿਉਂਕਿ ਤੁਹਾਨੂੰ ਪਹਿਲਾਂ ਜਿਹੜੀਆਂ ਸਰਕਾਰਾਂ ਦੇ ਵਿੱਚ ਗੁੰਮਰਾਹ ਕੀਤਾ ਜਾਂਦਾ ਸੀ, ਹੁਣ ਅਜਿਹੀਆਂ ਜਿਹੜੀਆਂ ਕੋਈ ਵੀ ਦਿੱਕਤਾਂ ਤੁਹਾਨੂੰ ਨਹੀਂ ਝੱਲਣੀਆਂ ਪੈਣਗੀਆਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਦੇ ਵਿੱਚ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਉਹਦੇ ਵਾਸਤੇ ਮੈਂ ਅ, ਕਿਸਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅ, ਜਿਹੜੀ ਜੀਰੀ ਹੈ ਉਹ ਥੋੜ੍ਹੀ ਸੁੱਕੀ ਲੈ ਕੇ ਆਉਣ, ਕਿਉਂਕਿ ਉਰੇ ਫਿਰ ਤੰਗ ਪਰੇਸ਼ਾਨ ਹੋਣ ਦਾ ਫਾਇਦਾ ਨਹੀਂ ਹੈ। ਜਿਹੜਾ ਮੋਇਸਚਰ ਹੈ, ਸਤਾਰਾਂ ਮੋਇਸਚਰ ਹੈ ਜਿਹੜਾ, ਓਨਾ ਮੋਇਸਚਰ ਹੋਣਾ ਚਾਹੀਦਾ, ਕਿਉਂਕਿ ਫਿਰ ਖੱਜਲ ਖੁਆਰੀ ਹੁੰਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈ। ਬਾਕੀ ਅ, ਉਮੀਦ ਹੈ ਕਿ ਜਿਹੜੀਆਂ ਢੇਰੀਆਂ ਹੋਈਆਂ ਨੇ, ਇਹ ਬਹੁਤ ਸੁੱਕੀਆਂ ਢੇਰੀਆਂ ਨੇ, ਜਿਨ੍ਹਾਂ ਦਾ ਅ, ਸਤਾਰਾਂ ਤੋਂ ਵੀ ਦੋ ਦੋ ਪੁਆਇੰਟ ਜਿਹੜਾ ਥੱਲੇ ਹੈ। ਸੋ ਮੈਨੂੰ ਉਮੀਦ ਹੈ ਕਿ ਵੀ ਬਾਕੀ ਵੀ ਕਿਸਾਨ ਜਿਹੜੀਆਂ ਫਸਲਾਂ ਲੈ ਕੇ ਆਉਣਗੇ, ਜੀਰੀ ਲੈ ਕੇ ਆਉਣਗੇ, ਉਹ ਸੁੱਕੀ ਹੋਊਗੀ ਔਰ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਪੇਮੈਂਟ ਦੀ, ਕੋਈ ਤੁਲਾਈ ਦੀ, ਕੋਈ ਲਿਫਟਿੰਗ ਦੀ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਜਿਹੜੀ ਉਹ ਸ਼ਹਿਰ 'ਚ ਨਹੀਂ ਆਉਣ ਦੇਵਾਂਗੇ। ਸੋ ਸਾਰੇ ਆੜ੍ਹਤੀਆਂ ਨੂੰ, ਅ, ਕਿਸਾਨ ਵੀਰਾਂ ਨੂੰ ਮੁਬਾਰਕਾਂ ਕਿ ਅੱਜ ਜਿਹੜੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ ਉਹਦੇ ਵਿੱਚ।
ਜਿਹੜੀ ਅੱਜ ਬੋਲੀ ਹੋਈ ਹੈ ਜੀ ਦਾ ਭਾਅ ਕੀ ਹੋਇਆ ਜੀ?
ਇਹਦਾ ਜਿਹੜਾ ਸਰਕਾਰ ਵੱਲੋਂ ਫਿਕਸ ਹੈ ਉਹੀ ਤੇਈ ਸੌ ਸਮਥਿੰਗ ਉਣਾਨਵੇਂ ਰੁਪਈਏ ਜਿਹੜਾ ਉਹ।
ਠੀਕ, ਉਹੀ ਨੱਬੇ ਹੀ ਹੈ।
ਹਾਂਜੀ ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਤੁਹਾਡੇ?
ਸਾਡੇ ਪ੍ਰਬੰਧ ਦੇਖੋ ਜੀ ਸਰਕਾਰ ਵੱਲੋਂ ਪੂਰੇ ਨੇ, ਜਿੰਨੇ ਵੀ ਅ, ਅਸੀਂ ਕਰ ਸਕਦੇ ਹਾਂ। ਵੱਧ ਤੋਂ ਵੱਧ ਜਿਹੜੀ ਹੈਲਪ ਹੋ ਸਕਦਾ ਕਿਸਾਨਾਂ ਦੀ ਤੇ ਆੜ੍ਹਤੀ ਐਸੋਸੀਏਸ਼ਨ ਦੀ ਸਾਰੀ, ਅਸੀਂ ਜਿੰਨੇ ਆੜ੍ਹਤੀ ਭਰਾ ਨੇ ਉਹਨਾਂ ਦੀ ਮਦਦ ਹੈ ਜਿਹੜੀ ਫੁੱਲ ਕਰ ਰਹੇ ਹਾਂ।
ਅੱਜ ਮਹਾਮਾਈ ਦੇ ਸ਼ੁਭ ਨਰਾਤਰ ਬੁੱਧਵਾਰ ਨੂੰ ਨਰਾਤਰਿਆਂ ਤੇ ਸਰਕਾਰੀ ਪਰਚੇਜ ਚਾਲੂ ਕੀਤੀ ਗਈ। ਸਾਡੇ ਮੰਤਰੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਤਰਪਾਲਾਂ, ਪੀਣ ਦਾ ਪਾਣੀ, ਸ਼ੈੱਡ, ਪਾਵਰ ਕਲੀਨਰ ਪੂਰਾ ਪ੍ਰਬੰਧ ਹੈ। ਕਿਸੇ ਜ਼ਿਮੀਂਦਾਰ ਨੂੰ ਇੱਥੇ ਰਾਤ ਨਹੀਂ ਕੱਟਣ ਦੇਵਾਂਗੇ ਜੋ ਜੀਰੀ ਸਤਾਰਾਂ ਪਰਸੈਂਟ ਦੀ ਲੈ ਕੇ ਆਊਗਾ।
ਪਿੰਦਰ ਜੀ, ਜਿਹੜੇ ਮੰਡੀ ਦੇ ਵਿੱਚ ਕਿਸਾਨ ਫਸਲਾਂ ਲੈ ਕੇ ਆ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹੋਰ ਲੋਕੀ ਲੈ ਕੇ ਵੀ ਆ ਰਹੇ ਨੇ?
ਹਾਂਜੀ। ਅਸੀਂ ਉਹਨਾਂ ਨੂੰ ਇੱਕ ਅਪੀਲ ਕਰਾਂਗੇ ਵੀ ਇਹ ਝੋਨਾ ਜਿਹੜਾ ਉਹ ਸੁੱਕਾ ਲੈ ਕੇ ਆਣ, ਪਰਾਲੀ ਨੂੰ ਅੱਗ ਨਾ ਲਾਉਣ, ਤਾਂ ਕਿ ਆਉਣ ਵਾਲਾ ਸਾਡਾ ਜੀਵਨ ਬਚ ਸਕੇ ਔਰ ਰਾਤ ਨੂੰ ਉਰੇ ਜ਼ਿਮੀਦਾਰ ਨੂੰ ਰਾਤ ਨਾ ਕੱਟਣੀ ਪਵੇ। ਸੁੱਕਾ ਝੋਨਾ ਆਊ, ਅਸੀਂ ਕਿਸੇ ਵੀ ਜ਼ਿਮੀਦਾਰ ਨੂੰ ਰਾਤ ਨਹੀਂ ਕੱਟਣ ਦੇਵਾਂਗੇ। ਸਤਾਰਾਂ ਪਰਸੈਂਟ ਦਾ ਮੋਇਸਚਰ ਲੈ ਕੇ ਆਓ।